ਲੁਧਿਆਣਾ ਦੇ ਵਿੱਚ ਬੀਤੀ ਦੇਰ ਰਾਤ ਨੂੰ ਕਰੋੜਾਂ ਰੁਪਏ ਦੀ ਲੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੀ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਲੁਧਿਆਣਾ ਦੇ ਰਾਜਗੁਰੂ ਨਗਰ ਦੇ ਵਿੱਚ ਏਟੀਐਮ ਵਿੱਚ ਕੈਸ਼ ਜਮ੍ਹਾਂ ਕਰਵਾਉਣ ਵਾਲੀ ਕੰਪਨੀ ਸੀਐਮਐਸ ਤੋਂ ਕਰੀਬ ਦਸ ਕਰੋੜ ਰੁਪਏ ਦੀ ਲੁੱਟ ਕੀਤੀ ਗਈ ਹੈ ਤੇ ਇਹ ਘਟਨਾ ਬੀਤੀ ਦੇਰ ਰਾਤ ਕਰੀਬ ਇੱਕ ਵਜੇ ਤੋਂ ਬਾਅਦ ਦੀ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਸ਼ੁੱਕਰਵਾਰ ਦੇਰ ਰਾਤ ਦਸ ਲੋਕ ਕੰਪਨੀ ਦੇ ਕੈਂਪਸ ਵਿੱਚ ਦਾਖਲ ਹੋ ਗਏ ਅਤੇ ਇਹਨਾਂ ਦੇ ਵਿੱਚੋਂ ਦੋ ਲੋਕ ਪਿਛਲੇ ਰਸਤੇ ਰਾਹੀਂ ਕੰਪਨੀ ਦਫ਼ਤਰ ਦੇ ਵਿੱਚ ਦਾਖਲ ਹੋਏ ਅਤੇ ਦਰਵਾਜ਼ਾ ਖੋਲ੍ਹ ਦਿੱਤਾ। ਇਸ ਤੋਂ ਬਾਅਦ ਬਾਕੀ ਆਰੋਪੀ ਅੰਦਰ ਆਏ ਅਤੇ ਉੱਥੇ ਤੈਨਾਤ ਦੋ ਗਾਰਡ ਅਤੇ ਤਿੰਨ ਕਰਮਚਾਰੀਆਂ ਨੂੰ ਵੀ ਬੰਧਕ ਬਣਾ ਦਿੱਤਾ ਅਤੇ ਇਸ ਤੋਂ ਬਾਅਦ ਨਕਦੀ ਲੁੱਟ ਕੇ ਫਰਾਰ ਹੋ ਗਏ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹ ਘਟਨਾ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰਦੀ ਹੈ। ਘਟਨਾ ਰਾਤ ਨੂੰ ਹੋਈ ਦੱਸੀ ਜਾ ਰਹੀ ਹੈ, ਜਦਕਿ ਕੰਪਨੀ ਨੇ ਪੁਲਿਸ ਨੂੰ ਇਸ ਦੀ ਸੂਚਨਾ ਸਵੇਰੇ ਕਰੀਬ ਸੱਤ ਵਜੇ ਦਿੱਤੀ ਸੀ।
ਉਹਦਾ
ਜੀ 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 ਕੀ ਗੱਲ ਹੈ? ਹਾਂਜੀ ਸਰ।
ਲੁਧਿਆਣਾ ਵਿਖੇ C M S cash transfer security agency ਹੈ, ਉਹਨਾਂ ਦਾ ਰਾਜਗੁਰੂ ਨਗਰ ਵਿਖੇ ਇੱਕ ਆਫਿਸ ਹੈ, ਜਿੱਥੇ ਇਹਨਾਂ ਦੀਆਂ ਕੈਸ਼ ਖੜਦੀਆਂ, ਜਿਹੜੀਆਂ ਲਗਭਗ ਪੰਦਰਾਂ ਸੌ ਕੈਸ਼ ਇੱਥੇ ਖੜਦੀ। ਰਾਤ ਉਹਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਹੈ, ਵਿੱਚ ਕੰਪਨੀ ਦੱਸਿਆ ਕਿ ਕਰੋੜ ਕਰੀਬ ਦਾ ਅਮਾਉਂਟ ਹੈ ਪਿਆ ਕੁਰਮੀ, ਤੇ ਉਹਦੇ ਵਿੱਚ ਇਹਨਾਂ ਕਮਰਿਆਂ 'ਚ ਤਾੜ ਕੇ ਉਹ ਕੈਸ਼ ਲੁੱਟਿਆ। ਉਹਦੇ ਵਿੱਚ ਅਸੀਂ ਜਿਹੜੀ ਹਾਲ ਤੋਂ ਆਇਆ ਇਹਨਾਂ ਇਸ ਜਿਹਦੇ ਵਿੱਚ ਲਗਭਗ ਚਾਰ ਪੰਜ ਜਣਾਂ ਦੇ ਸੀ ਤੇ ਦੋ ਆਰਮਡ ਸਿਕਿਉਰਿਟੀ ਗਾਰਡ ਵੀ ਹਾਜ਼ਰ ਸੀ, ਉਹਨਾਂ ਦੇ ਵੈਪਨ ਵੀ ਇੱਥੇ ਪਏ। ਇਹਨਾਂ ਦੱਸਣ ਮੁਤਾਬਕ ਇਹਨਾਂ ਤੇ ਉਹ ਸਿਕਿਉਰਿਟੀ ਗਾਰਡ ਐਕਟ ਨਹੀਂ ਕਰ ਪਾਏ। ਕੈਸ਼ ਕਰਨ ਚੈਸਟ ਵੀ ਹੈ, ਉਹਦੇ ਵਿੱਚ ਕੈਸ਼ ਕੈ ਬਾਹਰ ਫ੍ਰੀ ਫਲੋ ਸੀ, ਜਿਹੜੇ ਆਦਮੀ ਉਹ ਲੈ ਕੇ ਚਲੇ ਗਏ। ਉਹਦੇ ਹੁਣ ਦੀ ਇਹ ਕਾਊਂਟ ਕਰ ਰਹੀ ਹੈ, ਉਹਦੇ ਵਿੱਚ ਲਗਭਗ ਚਾਰ ਕਰੋੜ ਦੇ ਕੈਸ਼ ਇੱਥੇ ਹੀ ਪਿਆ ਹਜੇ। ਮਤਲਬ ਇਹਦਾ ਕਹਿਣ ਦਾ ਕਿ ਸੱਤ ਕਰੋੜ ਦੀ ਜਾਂ ਸੱਤ ਕਰੋੜ ਦੀ ਹਜੇ ਗਿਣ ਰਹੇ ਆ, ਹਜੇ ਕਾਫੀ ਜਿਹੜਾ ਉਵੇਂ ਹੀ ਉਹਨਾਂ ਦਾ।
ਉਹਦੇ ਵਿੱਚ ਜਿਹੜੀ ਮੁੱਢ ਤੌਰ ਤੋਂ ਸਾਨੂੰ ਟਰੈਕ ਹੋਰ ਇੰਪੋਰਟੈਂਟ ਸੀ, ਲਗਭਗ ਇਹ ਦੱਸਿਆ ਗਿਆ ਕਿ ਵਜੇ ਦੇ ਕਰੀਬ ਵਾ ਇਹਨਾਂ ਨੇ ਸੱਤ ਦੇ ਕਰੀਬ ਅਸੀਂ ਡਾਨਾ ਚਿਰ ਅੰਦਰ ਰਹੇ, ਸੱਤ ਦੇ ਕਰੀਬ ਇਹ ਸਾਨੂੰ ਇੱਕ ਤੇ ਇਨਫੋਰਮੇਸ਼ਨ ਆਈ, ਸਾਰੇ ਆਫਿਸ ਆ ਗਏ, ਜੋ ਵਾਈਟਲ ਦਾ ਉਹ ਚੈੱਕ ਕਰਦੇ ਆ। ਉਹਦੇ ਵਿੱਚੋਂ ਇੱਕ ਕੈਸ਼ ਵੈਨ ਸਾਨੂੰ ਅਸੀਂ ਮੁੱਲਾਪੁਰ ਦਾਖੇ ਏਰੀਏ ਦੇ ਵਿੱਚ ਟਰੇਸ ਕਰ ਲਈ ਹੈ। ਉੱਥੇ ਸਾਡੀ ਪਾਰਟੀ ਪਹੁੰਚ ਗਈ ਆ। ਉਹ ਕੈਸ਼ ਵੈਨ ਅਬੰਡੈਂਟ ਪਈ ਹੈ, ਉਹਦੇ ਵਿੱਚ ਦੋ ਵੈਪਨ ਵੀ ਪਏ ਆ। ਉਹ ਅਸੀਂ ਕੈਸ਼ ਵੈਨ ਤੋਂ ਅੱਗੇ ਅਸੀਂ ਜਿਹੜੀਆਂ ਇਹਦੇ ਸਵਿਫਟਲੀ ਕੰਮ ਕਰਦਿਆਂ ਕਰਦਿਆਂ ਉਹਦੇ ਵਿੱਚ ਹੁਣ ਤੱਕ ਟਰੇਸ ਹੋ ਗਿਆ। ਬਾਕੀ ਕੇਸਾਂ ਵਾਂਗੂ ਵੀ ਇਹ ਕੇਸ ਵੀ ਅਸੀਂ ਪੂਰਾ ਜ਼ੋਰ ਲਾ ਕੇ ਇਹਨੂੰ ਕਰਾਂਗੇ।
ਸਰ, ਕਿੰਨੀ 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 ਕਿੰਨੀਆਂ ਵੈਨ ਸਰ, ਵੈਨ ਕਿੰਨੀਆਂ ਲੈ ਕੇ ਇਥੋਂ ਵੈਨ ਲੈ
ਕਿੰਨੇ ਕ ਬੰਦੇ ਸੀਗੇ ਜੀ ਉਹ ਤੇ?
ਨਹੀਂ, ਜਿਹੜੀ ਵੈਨ ਦੇਖੋ, ਸਭ ਤੋਂ ਪਹਿਲਾਂ ਜਿਹੜੀਆਂ ਦੋ ਤਿੰਨ ਮੁੱਢਲੀਆਂ ਗੱਲਾਂ ਇਹਦੇ 'ਚ ਇਹ ਹੈ, ਐਡਾ ਹਿਊਜ ਅਮਾਉਂਟ ਤੇ ਜਿਹੜੇ ਸਿਕਿਉਰਿਟੀ ਗਾਰਡ ਡੇ ਟਾਈਮ ਵੀ ਡਿਊਟੀ ਦਿੱਤੀ ਸੀ ਕਹਿੰਦੇ ਉਹਨਾਂ ਨੇ, ਤੇ ਉਹ ਗਾਰਡਾਂ ਦੀ ਡਿਊਟੀ ਐਕਸਟੈਂਡ ਹੋ ਕੇ ਰਾਤ ਦੀ ਡਿਊਟੀ ਵੀ ਦੇ ਰਹੇ ਆ, ਤੇ ਦੋ ਵੈਪਨ ਵੀ ਆ ਉਹਨਾਂ ਕੋਲੇ।
ਕੇ ਕਿੰਨੇ?
ਵੈਪਨ ਵਾਲਾ ਬੰਦਾ ਰਿਐਕਟ ਨਹੀਂ ਕਰ ਪਾਇਆ। ਕੈਸ਼ ਨੂੰ ਕੈਸ਼ ਚੈਸਟ ਦੇ ਵਿੱਚ ਰੱਖਣ ਦੀ ਬਜਾਏ ਫ੍ਰੀ ਫਲੋ ਦੇ ਵਿੱਚ ਰੱਖਿਆ ਹੋਇਆ। ਤੇ ਉਹਦੀ ਉਦੋਂ ਇਲਾਵਾ ਫਿਰ ਡੇਢ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਡੇਢ ਵਜੇ ਘਟਨਾ ਦੱਸੀ ਜਾ ਰਹੀ ਹੈ, ਤੇ ਲਗਭਗ ਸੱਤ ਵਜੇ ਕਰਦੇ, ਜਦ ਕਿ ਦਿਨ ਵੀ ਜੇ ਘੜੀਆਂ ਉਹਨਾਂ ਦੇ ਕੋਲੇ ਹੈ, ਦੱਸਿਆ ਵੀ ਮੋਬਾਈਲ ਸਾਡੇ ਤੋੜ ਕੇ ਉੱਥੇ ਸਿੱਟ ਤੇ, ਘੜੀਆਂ ਉਹਨਾਂ ਦੇ ਕੋਲ ਹੈ, ਤੇ ਉਹ ਸੱਤ ਵਜੇ ਦੇ ਕਰੀਬ ਕਹਿੰਦੇ ਦਰਵਾਜ਼ਾ ਤੋੜ ਕੇ ਅਸੀਂ ਬਾਹਰ ਆਏ ਹਾਂ, ਤੇ ਫਿਰ ਅਸੀਂ ਉਹਨੂੰ ਦੱਸਿਆ। ਅਸੀਂ ਹਰ ਐਂਗਲ ਤੋਂ, ਕਿਉਂਕਿ ਇਹਦੇ ਵਿੱਚ ਇਹਨਾਂ ਦੇ ਕਈ ਸੈਂਸਰਸ ਲੱਗੇ ਹੋਏ ਆ, ਸੈਂਸਰਸ ਨੂੰ ਜਿਹੜਾ ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੂੰ ਜਿਵੇਂ ਪਤਾ, ਸੈਂਸਰ ਸੈਂਸਰ ਨੂੰ ਕੱਟ ਕੇ ਤਾਰ ਕੱਟ ਦਿੱਤੀ ਗਈ ਹੈ, ਡੀ ਵੀ ਆਰ ਲੈ ਗਏ ਹੈ। ਤੇ ਇਹਦਾ ਇਹਦਾ ਮਤਲਬ ਜਿਹੜੀ ਕਿੱਥੇ ਸੈਂਸਰ ਲੱਗੇ ਆ, ਕਿੱਥੇ ਸੀ ਸੀ ਟੀ ਵੀ ਕੈਮਰਾ ਲੱਗਿਆ ਤੇ ਡੀ ਵੀ ਆਰ ਕਿੱਥੇ ਪਈ ਹੈ, ਉਹ ਪਤਾ। ਤੇ ਹੁਣ ਇਹਦੇ 'ਚ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਪਰ ਨੂੰ ਮੁੱਢਲੇ ਤੌਰ ਤੇ ਮੋਟੇ ਤੌਰ ਤੇ ਕ੍ਰਾਈਮ ਅਸੀਂ ਕਰਾਂਗੇ, ਜੇ ਬਾਕੀ ਕੇਸਿਸ ਹੋਏ ਆ ਇਹ ਵੀ ਟਰੇਸ ਕਰ ਲਾਂਗੇ।
ਸਰ, ਕਲੀਅਰ ਕਰ ਦਿਓ।
ਪਰ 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 ਜਿਹੜੀ ਮੇਨ ਵੱਡੀ ਗੱਲ ਹੈ, ਮੁੱਢਲੇ ਤੌਰ ਤੇ ਇਹ ਗੱਲ ਕਹਿ ਸਕਦਾ, ਇੱਕ ਬਹੁਤ ਹੀ ਮਤਲਬ ਅਣਗਹਿਲੀ ਅਣਗਹਿਲੀ ਵੀ ਉਸ ਲੈਵਲ ਦੀ ਵੀ ਜੇ ਤੁਸੀਂ ਆਪਦਾ ਹੀ ਚੀਜ਼ ਨੂੰ ਆਪਦੀ ਸੁਰੱਖਿਆ ਨਹੀਂ ਕਰ ਸਕਦੇ, ਆਪਦੀ ਸਟੀ ਨਹੀਂ ਉਹ ਕਰ ਸਕਦੇ, ਫਿਰ ਅਲਟੀਮੇਟ ਮੁੱਢਲੇ ਤੌਰ ਤੇ ਮੋਟੇ ਤੌਰ ਤੇ ਕ੍ਰਾਈਮ ਅਸੀਂ ਕਰਾਂਗੇ, ਜੇ ਬਾਕੀ ਕੇਸ।
ਤੇਜ਼ ਚੈਨਲ ਦੇ ਲਈ ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।